ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਮੈਂ ਫੇਰ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ, ਜਿਹਦੇ ਵਿੱਚ ਅਸੀਂ ਬਹੁਤ ਸਾਰੇ english ਦੇ ਇੱਦਾਂ ਦੇ ਵਰਡਸ ਸਿੱਖਾਂਗੇ ਜਿਨ੍ਹਾਂ ਬਾਰੇ ਸਾਨੂੰ ਹਮੇਸ਼ਾ ਕਨਫਿਊਜ਼ਨ ਰਹਿੰਦੀ ਹੈ ਤੇ ਅਸੀਂ ਸਾਰੇ ਵਰਡਸ ਨੂੰ ਇੱਕੋ ਹੀ ਤਰੀਕੇ ਨਾਲ ਟਰੀਟ ਕਰਦੇ ਹਾਂ। ਚਲੋ ਜੀ, ਇਸੇ ਤਰੀਕੇ ਨਾਲ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਇਹਨਾਂ ਨੂੰ ਕਹਿੰਦੇ ਨੇ ਸਟੇਅਰਸ। ਘਰ ਦੇ ਬਾਹਰ ਜੋ ਛੋਟੇ-ਛੋਟੇ ਤਿੰਨ ਚਾਰ ਪੌੜੀਆਂ ਦੇ ਸਟੈਪ ਬਣੇ ਹੁੰਦੇ ਨੇ, ਉਹਨਾਂ ਨੂੰ ਅਸੀਂ ਸਟੇਅਰਸ ਨਹੀਂ ਕਹਿੰਦੇ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਸਟੈਪਸ। ਘਰ ਦੇ ਬਾਹਰ ਕਈ ਵਾਰ ਪੌੜੀਆਂ ਦੀ ਜਗ੍ਹਾ ਦੇ ਉੱਤੇ ਇਸ ਤਰੀਕੇ ਨਾਲ ਸਲਾਈਡ ਬਣੀ ਹੁੰਦੀ ਹੈਗੀ ਜਾਂ ਫਿਰ ਪੌੜੀਆਂ ਵੀ ਹੁੰਦੀਆਂ ਨੇ ਤੇ ਸਾਈਡ ਤੇ ਸਲਾਈਡ ਹੁੰਦੀ ਹੈ। ਇਸ ਨੂੰ ਐਕਚੁਅਲ ਦੇ ਵਿੱਚ ਕਿਹਾ ਜਾਂਦਾ ਹੈਗਾ ਰੈਂਪ। ਘਰ ਦੇ ਵਿੱਚ ਕਈ ਵਾਰ ਅਸੀਂ ਲੱਕੜ ਦੀ ਸੀੜ੍ਹੀ ਬਣਾ ਕੇ ਰੱਖਦੇ ਹਾਂ ਜਾਂ ਪੌੜੀ ਬਣਾ ਕੇ ਰੱਖਦੇ ਹਾਂਗੇ, ਤਾਂ ਉਹਨੂੰ ਅਸੀਂ ਸਟੇਅਰਸ ਨਹੀਂ ਕਹਿੰਦੇ, ਉਸਨੂੰ ਬੋਲਣ ਦੇ ਲਈ ਵਰਡ ਜਿਹੜਾ ਯੂਜ਼ ਕੀਤਾ ਜਾਂਦਾ ਉਹਨੂੰ ਕਹਿੰਦੇ ਨੇ ਲੈਡਰ। ਅਕਸਰ ਘਰਾਂ ਦੇ ਵਿੱਚ ਸਾਨੂੰ ਇੱਦਾਂ ਦੀਆਂ ਲੋਹੇ ਦੀਆਂ ਜਾਂ ਲੱਕੜ ਦੀਆਂ ਪੌੜੀਆਂ ਵੀ ਦੇਖਣ ਨੂੰ ਮਿਲਦੀਆਂ ਨੇ। ਇਹਨਾਂ ਨੂੰ ਵੀ ਅਸੀਂ ਅਕਸਰ ਸੀੜ੍ਹੀ ਜਾਂ ਪੌੜੀ ਦੇ ਨਾਮ ਨਾਲ ਹੀ ਜਾਣਦੇ ਹਾਂ, ਬਟ ਇਹਨੂੰ ਅਸਲ ਦੇ ਵਿੱਚ ਸਟੈਪ ਲੈਡਰ ਬੋਲਿਆ ਜਾਂਦਾ ਹੈਗਾ। ਕਈ ਵਾਰ ਅਸੀਂ ਵੱਡੇ ਵੱਡੇ ਮਾਲਸ ਦੇ ਵਿੱਚ ਜਾਂਦੇ ਹਾਂ ਜਾਂ ਏਅਰਪੋਰਟ 'ਤੇ ਜਾਂਦੇ ਹਾਂ, ਉੱਥੇ ਸਾਨੂੰ ਇਸ ਤਰੀਕੇ ਦੀਆਂ ਇਲੈਕਟ੍ਰੋਨਿਕ ਸੀੜ੍ਹੀਆਂ ਦਿਖਾਈ ਦਿੰਦੀਆਂ ਨੇ, ਜਿਨ੍ਹਾਂ ਨੂੰ ਐਸਕੇਲੇਟਰ ਬੋਲਿਆ ਜਾਂਦਾ ਹੈਗਾ। ਜ਼ਿਆਦਾਤਰ ਏਅਰਪੋਰਟਸ ਦੇ ਉੱਤੇ ਅਸੀਂ ਇਸ ਤਰੀਕੇ ਦੀ ਵੀ ਸਲਾਈਡ ਵਾਕਵੇ ਦੇਖਦੇ ਹਾਂ, ਜਿਹਦੇ ਉੱਤੇ ਤੁਸੀਂ ਖੜ੍ਹ ਸਕਦੇ ਹੋ ਤੇ ਆਟੋਮੈਟਿਕ ਅੱਗੇ ਇਲੈਕਟ੍ਰੋਨਿਕ ਢੰਗ ਦੇ ਨਾਲ ਚੱਲਦੀ ਹੈ। ਇਹਨੂੰ ਐਕਚੁਅਲ ਦੇ ਵਿੱਚ ਮੂਵਿੰਗ ਵਾਕਵੇ ਬੋਲਦੇ ਨੇ। ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਉਹਨਾਂ ਨੂੰ ਪਤਾ ਕਿ ਉੱਥੇ ਅਕਸਰ ਕੱਚੀਆਂ ਪਹੀਆਂ ਦੇਖਣ ਨੂੰ ਮਿਲਦੀਆਂ ਨੇਗੀਆਂ, ਜਿਨ੍ਹਾਂ ਦੇ ਉੱਪਰ ਸੜਕ ਨਹੀਂ ਬਣੀ ਹੁੰਦੀ ਹੈਗੀ, ਉਸਨੂੰ ਡਰਟ ਪਾਥ ਬੋਲਦੇ ਹੈਗੇ। ਸੜਕਾਂ ਦੇ ਵਿੱਚ ਅਕਸਰ ਸਾਨੂੰ ਟੋਏ ਦੇਖਣ ਨੂੰ ਮਿਲਦੇ ਹੈਗੇ। ਇਹਨਾਂ ਨੂੰ english ਦੇ ਵਿੱਚ ਕੀ ਕਿਹਾ ਜਾਂਦਾ, ਅਸੀਂ ਹਮੇਸ਼ਾ ਕਨਫਿਊਜ਼ ਰਹਿੰਦੇ ਹਾਂ ਕਿ ਸਾਨੂੰ ਨਹੀਂ ਪਤਾ ਹੁੰਦਾ। ਇਹਨਾਂ ਨੂੰ ਕਿਹਾ ਜਾਂਦਾ ਹੈ ਪੋਟਹੋਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅੱਜ ਦੀ ਵੀਡੀਓ ਨੂੰ ਦੇਖਣ ਦੇ ਲਈ। I hope ਤੁਹਾਨੂੰ ਸਾਰਿਆਂ ਨੂੰ ਅੱਜ ਦਾ ਟੌਪਿਕ ਪਸੰਦ ਆਇਆ ਹੋਵੇਗਾ। ਤੁਸੀਂ ਵੀ ਜੇਕਰ ਕਿਸੇ ਚੀਜ਼ ਨੂੰ ਲੈ ਕੇ ਕਨਫਿਊਜ਼ ਹੋ, ਕਿਸੇ ਟੌਪਿਕ ਦੇ ਵਿੱਚ ਤੁਹਾਨੂੰ ਹੈਲਪ ਚਾਹੀਦੀ ਹੈ, ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਆ ਕੇ ਆਪਣਾ ਟੌਪਿਕ ਟਾਈਪ ਕਰੋ ਤੇ ਮੈਂ ਟਰਾਈ ਕਰਾਂਗੀ ਉਸ ਟੌਪਿਕ ਨੂੰ ਕਵਰ ਕਰਨ ਦੇ ਲਈ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ। Thank you.